ਬਾਰਡਰਾਂ ਤੇ ਚੱਲ ਰਹੇ ਕਿਸਾਨੀ ਧਰਨੇ ਨੂੰ ਅੱਜ ਇੱਕ ਸਾਲ ਪੂਰਾ ਹੋ ਗਿਆ ਹੈ ਤੇ ਉੱਥੇ ਹੀ ਕਿਸਾਨਾਂ ਦੇ ਵੱਡੇ ਲੀਡਰ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸੈਂਟਰ ਸਰਕਾਰ ਜਿੰਨਾ ਚਿਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ, ਅਸੀਂ ਧਰਨਾ ਨਹੀਂ ਚੱਕਾਂਗੇ। ਕੀ ਕਹਿਣਾ ਹੈ ਕਿਸਾਨ ਆਗੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇੱਕ ਸਾਲ ਪੂਰਾ ਹੋ ਗਿਆ ਸ਼ੰਭੂ, ਖਨੌਰੀ, ਰਤਨਪੁਰਾ ਮੋਰਚੇ ਲੱਗਿਆਂ ਨੂੰ, ਔਰ ਉਹਨਾਂ ਮੋਰਚਿਆਂ ਦੇ ਵਿੱਚ ਅੱਜ ਦੇ ਦਿਨ ਅੱਤ ਕੀਤੀ ਸੀ ਮੋਦੀ ਤੇ ਅਮਿਤ ਸ਼ਾਹ ਨੇ ਤਸ਼ੱਦਦ ਦੀ, ਪਰ ਇਹਦੇ ਬਾਵਜੂਦ ਦੋਵਾਂ ਫੋਰਮਾਂ ਵੱਲੋਂ ਬੜੀ ਖੂਬਸੂਰਤੀ ਦੇ ਨਾਲ ਅੰਦੋਲਨ ਜਿਹੜਾ ਉਹ ਲਗਾਤਾਰ ਚੱਲ ਰਿਹਾ। ਤੇ ਜਿਹੜਾ ਤੀਜਾ ਫੋਰਮ, ਵੱਡੇ ਬਾਈ ਸਾਡੇ ਬਾਹਰ ਬੈਠੇ ਆ, ਉਹਨਾਂ ਦਾ ਹਰੇਕ ਸਮੇਂ ਤੇ ਬਾਹਰੋਂ ਸਹਿਯੋਗ ਮਿਲਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠ ਵੀ ਨਜ਼ਰ ਆਊਗਾ ਤੁਹਾਨੂੰ। ਅਸੀਂ 140 ਕਰੋੜ ਭਾਰਤੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਲੜਿਆ ਜਾ ਸਕਦਾ ਵਾ, ਲੜ ਕੇ ਆਪਣੀ ਲੜਾਈ ਨੂੰ ਅੱਗੇ ਵਧਾਇਆ ਜਾ ਸਕਦਾ ਵਾ ਤੇ ਜਿੱਤ ਵੀ ਤਲੀ ਤੇ ਟਿਕਾਵਾਂਗੇ, ਕਿਉਂਕਿ ਐਮਐਸਪੀ ਗਰੰਟਡ ਦਾ ਕਾਨੂੰਨ ਬਣਾਉਣਾ ਭਾਰਤ ਦੇ ਲੋਕਾਂ ਲਈ ਬਹੁਤ ਜ਼ਰੂਰੀ ਤੇ ਸਾਡਾ ਅਧਿਕਾਰ ਵਾ। ਇੱਕ ਵਾਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਨਾ ਇਹ ਸਮੇਂ ਦੀ ਵੱਡੀ ਲੋੜ, ਕਿਉਂਕਿ ਕਾਰਪੋਰੇਟਰਾਂ ਦਾ 19 ਲੱਖ ਕਰੋੜ ਦਾ ਕਰਜ਼ਾ ਜਿਹੜਾ ਵੱਟੇ ਖਾਤੇ ਨਾਲ ਪਾਇਆ ਵਾ, ਫਿਰ ਕਿਸਾਨਾਂ ਮਜ਼ਦੂਰਾਂ ਦਾ ਕਿਉਂ ਨਹੀਂ? 2023 ਐਕਟ ਬਿਜਲੀ ਦਾ ਲੁਕਵੇਂ ਰੂਪ ਦੇ ਵਿੱਚ ਮੋਦੀ ਨੇ ਲਾਗੂ ਕੀਤਾ ਵਾ, ਉਹ ਐਕਟ ਸਿੱਧਾ ਹੀ ਕਾਰਪੋਰੇਟ ਵਾਲੇ ਪਾਸੇ ਲੈ ਕੇ ਜਾ ਰਿਹਾ, ਜਦੋਂ ਕਿ ਬਿਜਲੀ ਬੋਰਡ ਸਾਡੀਆਂ ਜ਼ਮੀਨਾਂ ਚੂਸ ਰਿਹਾ ਆ, ਸਾਡਾ ਖੁਦ ਦਾ ਅਦਾਰਾ ਵਾ। ਉਹਨੂੰ ਬਚਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣ ਵਾਸਤੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਔਰ ਆਦਿਵਾਸੀ ਵਾਸਤੇ ਪੰਜਵੀਂ ਸੂਚੀ, ਉਹਨਾਂ ਦਾ ਜਲ, ਜੰਗਲ ਤੇ ਜ਼ਮੀਨ ਬਚਾਉਣ ਵਾਸਤੇ ਇਹ ਅੰਦੋਲਨ ਲਗਾਤਾਰ ਜਾਰੀ ਆ। ਇਹਦੇ ਵਿੱਚ ਬੇਸ਼ੱਕ ਮੋਦੀ ਦੇ ਤੁਸੀਂ ਕਈ ਰੂਪ ਵੇਖੇ ਆ, ਪਰ ਇੱਕ ਰੂਪ ਜਿਹੜਾ ਵਾ ਉਹ ਲੋਕ ਸਾਹਮਣੇ ਲਿਆਉਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹਰ ਹਾਲ ਦੇ ਵਿੱਚ ਰੇਤ ਦੀ ਕੰਧ ਵਾਂਗੂ ਡਿੱਗੂ ਤੇ ਲੋਕਾਂ ਦੇ ਹੱਕ 'ਚ ਭੁਗਤਣਾ ਪਊਗਾ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਅੱਜ ਬੁੱਘੀਪੁਰਾ ਚੌਂਕ ਦੇ ਵਿੱਚੋਂ ਬਹੁਤ ਵੱਡਾ ਜਥਾ ਸ਼ੰਭੂ ਅੰਦੋਲਨ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਜਾ ਰਿਹਾ ਵਾ, ਜਿਹਦੇ ਵਿੱਚ ਸਾਡੇ ਮੋਗੇ ਜ਼ਿਲ੍ਹੇ ਦੇ ਆਗੂ ਸਾਹਿਬਾਨ, ਫਿਰੋਜ਼ਪੁਰ ਜ਼ਿਲ੍ਹੇ ਦੇ ਆਗੂ ਸਾਹਿਬਾਨ ਇਹਨਾਂ ਜ਼ਿਲ੍ਹਿਆਂ ਤੋਂ ਚੱਲ ਰਹੇ ਆ। ਬਾਕੀ ਪੰਜਾਬ ਦੇ ਵਿੱਚੋਂ ਇਸੇ ਤਰ੍ਹਾਂ ਕਾਫਲੇ ਜਿਹੜੇ ਉਹ ਸ਼ੰਭੂ ਵਾਲੇ ਪਾਸੇ ਜਾ ਰਹੇ ਆ। ਅੰਦੋਲਨ ਖੂਬਸੂਰਤੀ ਨਾਲ ਚੱਲ ਰਿਹਾ। ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਹਰ ਹਾਲਤ ਜਿੱਤ ਪ੍ਰਾਪਤ ਕਰਾਂਗੇ। ਅੱਜ ਇੱਕ ਸਾਲ ਪੂਰਾ ਹੋ ਗਿਆ ਸ਼ੰਭੂ, ਖਨੌਰੀ, ਰਤਨਪੁਰਾ ਮੋਰਚੇ ਲੱਗਿਆਂ ਨੂੰ, ਔਰ ਉਹਨਾਂ ਮੋਰਚਿਆਂ ਦੇ ਵਿੱਚ ਅੱਜ ਦੇ ਦਿਨ ਅੱਤ ਕੀਤੀ ਸੀ ਮੋਦੀ ਤੇ ਅਮਿਤ ਸ਼ਾਹ ਨੇ ਤਸ਼ੱਦਦ ਦੀ, ਪਰ ਇਹਦੇ ਬਾਵਜੂਦ ਦੋਵਾਂ ਫੋਰਮਾਂ ਵੱਲੋਂ ਬੜੀ ਖੂਬਸੂਰਤੀ ਦੇ ਨਾਲ ਅੰਦੋਲਨ ਜਿਹੜਾ ਉਹ ਲਗਾਤਾਰ ਚੱਲ ਰਿਹਾ। ਤੇ ਜਿਹੜਾ ਤੀਜਾ ਫੋਰਮ, ਵੱਡੇ ਬਾਈ ਸਾਡੇ ਬਾਹਰ ਬੈਠੇ ਆ, ਉਹਨਾਂ ਦਾ ਹਰੇਕ ਸਮੇਂ ਤੇ ਬਾਹਰੋਂ ਸਹਿਯੋਗ ਮਿਲਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠ ਵੀ ਨਜ਼ਰ ਆਊਗਾ ਤੁਹਾਨੂੰ।
ਅਸੀਂ 140 ਕਰੋੜ ਭਾਰਤੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਲੜਿਆ ਜਾ ਸਕਦਾ ਵਾ, ਲੜ ਕੇ ਆਪਣੀ ਲੜਾਈ ਨੂੰ ਅੱਗੇ ਵਧਾਇਆ ਜਾ ਸਕਦਾ ਵਾ ਤੇ ਜਿੱਤ ਵੀ ਤਲੀ ਤੇ ਟਿਕਾਵਾਂਗੇ, ਕਿਉਂਕਿ ਐਮਐਸਪੀ ਗਰੰਟਡ ਦਾ ਕਾਨੂੰਨ ਬਣਾਉਣਾ ਭਾਰਤ ਦੇ ਲੋਕਾਂ ਲਈ ਬਹੁਤ ਜ਼ਰੂਰੀ ਤੇ ਸਾਡਾ ਅਧਿਕਾਰ ਵਾ। ਇੱਕ ਵਾਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਨਾ ਇਹ ਸਮੇਂ ਦੀ ਵੱਡੀ ਲੋੜ, ਕਿਉਂਕਿ ਕਾਰਪੋਰੇਟਰਾਂ ਦਾ 19 ਲੱਖ ਕਰੋੜ ਦਾ ਕਰਜ਼ਾ ਜਿਹੜਾ ਵੱਟੇ ਖਾਤੇ ਨਾਲ ਪਾਇਆ ਵਾ, ਫਿਰ ਕਿਸਾਨਾਂ ਮਜ਼ਦੂਰਾਂ ਦਾ ਕਿਉਂ ਨਹੀਂ? 2023 ਐਕਟ ਬਿਜਲੀ ਦਾ ਲੁਕਵੇਂ ਰੂਪ ਦੇ ਵਿੱਚ ਮੋਦੀ ਨੇ ਲਾਗੂ ਕੀਤਾ ਵਾ, ਉਹ ਐਕਟ ਸਿੱਧਾ ਹੀ ਕਾਰਪੋਰੇਟ ਵਾਲੇ ਪਾਸੇ ਲੈ ਕੇ ਜਾ ਰਿਹਾ, ਜਦੋਂ ਕਿ ਬਿਜਲੀ ਬੋਰਡ ਸਾਡੀਆਂ ਜ਼ਮੀਨਾਂ ਚੂਸ ਰਿਹਾ ਆ, ਸਾਡਾ ਖੁਦ ਦਾ ਅਦਾਰਾ ਵਾ। ਉਹਨੂੰ ਬਚਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣ ਵਾਸਤੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਔਰ ਆਦਿਵਾਸੀ ਵਾਸਤੇ ਪੰਜਵੀਂ ਸੂਚੀ ਉਹਨਾਂ ਦਾ ਜਲ, ਜੰਗਲ ਤੇ ਜ਼ਮੀਨ ਬਚਾਉਣ ਵਾਸਤੇ ਇਹ ਅੰਦੋਲਨ ਲਗਾਤਾਰ ਜਾਰੀ ਆ। ਇਹਦੇ ਵਿੱਚ ਬੇਸ਼ੱਕ ਮੋਦੀ ਦੇ ਤੁਸੀਂ ਕਈ ਰੂਪ ਵੇਖੇ ਆ, ਪਰ ਇੱਕ ਰੂਪ ਜਿਹੜਾ ਵਾ ਉਹ ਲੋਕ ਸਾਹਮਣੇ ਲਿਆਉਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹਰ ਹਾਲ ਦੇ ਵਿੱਚ ਰੇਤ ਦੀ ਕੰਧ ਵਾਂਗੂ ਡਿੱਗੂ ਤੇ ਲੋਕਾਂ ਦੇ ਹੱਕ 'ਚ ਭੁਗਤਣਾ ਪਊਗਾ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਅੱਜ ਬੁੱਘੀਪੁਰਾ ਚੌਂਕ ਦੇ ਵਿੱਚੋਂ ਬਹੁਤ ਵੱਡਾ ਜਥਾ ਸ਼ੰਭੂ ਅੰਦੋਲਨ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਜਾ ਰਿਹਾ ਵਾ, ਜਿਹਦੇ ਵਿੱਚ ਸਾਡੇ ਮੋਗੇ ਜ਼ਿਲ੍ਹੇ ਦੇ ਆਗੂ ਸਾਹਿਬਾਨ, ਫਿਰੋਜ਼ਪੁਰ ਜ਼ਿਲ੍ਹੇ ਦੇ ਆਗੂ ਸਾਹਿਬਾਨ ਇਹਨਾਂ ਜ਼ਿਲ੍ਹਿਆਂ ਤੋਂ ਚੱਲ ਰਹੇ ਆ। ਬਾਕੀ ਪੰਜਾਬ ਦੇ ਵਿੱਚੋਂ ਇਸੇ ਤਰ੍ਹਾਂ ਕਾਫਲੇ ਜਿਹੜੇ ਉਹ ਸ਼ੰਭੂ ਵਾਲੇ ਪਾਸੇ ਜਾ ਰਹੇ ਆ। ਅੰਦੋਲਨ ਖੂਬਸੂਰਤੀ ਨਾਲ ਚੱਲ ਰਿਹਾ। ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਹਰ ਹਾਲਤ ਜਿੱਤ ਪ੍ਰਾਪਤ ਕਰਾਂਗੇ।